ਪਤਾ ਨਹੀਂ ਕਿਹੜੀ ਗਲਤੀ, ਕਿਹੜਾ ਬਦਲਾਵ। ਇਹ ਬਾਦਲ ਸਾਹਿਬ ਬਦਲਾਵ ਇਹ ਨਵੇਂ। ਬਾਬਾ ਜੀ, ਵੈਸੇ ਤਾਂ ਬੜੀ ਦਲੇਰੀ ਵਿਖਾਉਂਦੇ ਹੁੰਦੇ ਹੋ, ਜਿਹੜਾ ਕੋਈ ਪੈਗ ਪੁੱਗ ਲਾ ਕੇ ਗੁਰੂ ਦੀ ਹਾਜ਼ਰੀ 'ਚ ਚਲੇ ਜਾਵੇ ਤੇ ਇਹ ਕਿਹੜਾ ਬਦਲਾਵ ਹੁੰਦਾ? ਇਹ ਭਗਵੰਤ ਮਾਨ ਉਸ ਕਿਸਮ ਦਾ ਬੰਦਾ ਜਿਹੜਾ ਆਪਦੀ ਘਰ ਦੀ ਦਾ ਨਾ ਹੋਇਆ, ਆਪਦੇ ਨਿਆਣਿਆਂ ਦਾ ਨਹੀਂ ਹੋਇਆ। ਅਟਾਰੀ ਵਾਲਿਓ, ਹੋ ਜੂ ਤੁਹਾਡਾ। ਕਦੇ ਹੋਏ ਦਰਸ਼ਨ ਦੁਰਸ਼ਨ? ਕਹਿੰਦੇ ਨਾ ਕਿ ਹੋਵੇ ਹੋਏ ਤੇਰੇ ਦਰਸ਼ਨ ਤੇ ਦਿਨ ਵਧੀਆ ਲੰਘੂਗਾ। ਹੁਣ ਤਾਂ ਦਰਸ਼ਨ ਵੀ ਨਹੀਂ ਹੁੰਦੇ। ਇੱਕ ਉਹ ਦਿੱਲੀ ਦਾ ਮੁੱਖ ਮੰਤਰੀ, ਮੈਂ ਤਾਂ ਪਹਿਲੀ ਵਾਰੀ ਸੁਣਿਆ ਜੀ, ਇਹ ਵੀ ਸਾਡਾ ਦਾ ਬਦਲਾਅ ਹੀ ਆ 75 ਸਾਲਾਂ ਦਾ। ਜਾਣਾ ਉਹਨੇ ਹੁੰਦਾ ਉਹਦੇ ਪੁੱਤ ਨੇ ਦਿੱਲੀ ਵਾਲੇ ਨੇ ਕਿਥੇ, ਤੇ ਜਹਾਜ਼ ਲੈ ਕੇ ਸਾਡੇ ਵਾਲਾ ਚੱਲ ਪੈਂਦਾ। ਪਹਿਲੀ ਵਾਰੀ ਦਿੱਲੀ ਦਾ ਸਾਰਾ ਖਰਚਾ, ਇਹ ਨਾ ਸਮਝੋ ਕਿਤੇ ਭਗਵੰਤ ਮਾਨ ਆਪਦੀ ਜੇਬ ਚੋਂ ਕੱਢਦਾ, ਭਾਈ ਸਾਹਿਬ ਤੁਸੀਂ ਭਰਦੇ ਹੋ ਘਰ ਉਹ ਖਰਚਾ। ਜਿੰਨੀ ਵਾਰੀ ਉਹਨੂੰ ਈਡੀ ਸੱਦ ਲੈਂਦੀ ਹੈ, ਮੈਂ ਤਾਂ ਈਡੀ ਵਾਲਿਆਂ ਨੂੰ, ਮੇਰਾ ਜੀ ਕਰਦਾ ਪ੍ਰਧਾਨ ਮੰਤਰੀ ਜੀ ਥੋੜਾ ਉੱਥੇ ਮਸਰੂਫੀਅਤ ਜ਼ਿਆਦੀ ਹੈ ਕਿ ਬਾਬਾ ਜਾਂ ਤਾਂ ਇਹਨੂੰ ਫੜ ਲੈ ਕੇਜਰੀਵਾਲ ਦੇ, ਕਿਉਂਕਿ ਆਈ ਵਾਰੀ ਤੁਸੀਂ ਇਹਨੂੰ ਸੱਦਣ ਲਈ ਚਿੱਠੀ ਭੇਜਦੇ ਹੋ, ਸਾਨੂੰ 10 ਕਰੋੜ ਨੂੰ ਪੈ ਜਾਂਦਾ ਨਹੀਂ ਸਾਡੇ। ਕਦੇ ਇਹਨੂੰ ਗੋਆ ਲੈ ਜਾਂਦੇ ਆ, ਕਦੇ ਕਹਿੰਦੇ ਇਹਨੂੰ ਇਕਾਂਤਵਾਸ ਦੀ ਲੋੜ ਪੈ ਗਈ, ਤੇ ਆਈ ਗੇੜਾ ਜਹਾਜ਼ ਦਾ ਚ ਪੈਂਦਾ। ਵੇਖੋ ਇਤਿਹਾਸ, ਹਾਲਾਤ ਕੀ ਬਣ ਗਏ। ਕਹਿੰਦੇ 300 ਯੂਨਿਟ ਮਾਫ ਕੀਤਾ। ਬਾਦਲ ਸਾਹਿਬ, ਤੁਹਾਨੂੰ ਮੈਂ ਮਜ਼ੇ ਦੀ ਗੱਲ ਦੱਸਾਂ, ਅਸੀਂ ਸਰਕਾਰ ਸੀ ਸਾਡੀ, ਅਸੀਂ ਤਾਂ ਗੱਲ ਨਹੀਂ ਕਰ ਲੱਗ ਜਾਂਦਾ, ਮਗਰ ਹੁਣ ਚਲੋ ਲੱਗ ਲੈਣ ਦਿਓ, ਜਿੱਥੇ ਇੰਨੇ ਤਵੇ ਲੱਗੇ ਉੱਥੇ ਇੱਕ ਅੱਧਾ ਹੋਰ ਲੱਗ ਜੂ, ਸਾਡੀ ਸਿਹਤ ਨੂੰ ਕਿਹੜਾ ਕੋਈ ਫਰਕ ਪੈ ਰਿਹਾ। ਬਾਦਲ ਸਾਹਿਬ ਨੇ ਸਾਨੂੰ ਸੱਦ ਲਿਆ ਕਰਿਆ, ਰਣੀਕੇ ਸਾਹਿਬ ਵੀ ਵਿੱਚ ਹੀ ਸੀ, ਮੈਂ ਸੀ, ਰਣੀਕੇ ਸਾਹਿਬ ਸੀ, ਵਲਟੋਹਾ ਸਾਹਿਬ ਸੀ, ਹਰਮੀਤ ਸਿੰਘ ਸੰਧੂ ਸੀ, ਤੇ ਮੈਨੂੰ ਸੱਦ ਕੇ ਕਹਿੰਦੇ, ਕਾਕਾ ਇਹ ਉਰਾ ਪੈਂਦੇ ਆ ਕਿ ਪਰਾਂ ਪੈਂਦੇ ਆ? ਮੈਂ ਕਿਹਾ ਬਾਪੂ ਜੀ ਕੀ ਗੱਲ ਹੋ ਗਈ? ਕਹਿੰਦੇ ਆ ਬਿਜਲੀ ਬੁਜਲੀ ਵਾਲੇ ਜਿਹੜੇ ਬਿਜਲੀ ਬੋਰਡ ਵਾਲੇ ਆ, ਕਹਿੰਦੇ ਕਿ ਸਾਨੂੰ ਕੋਈ ਇੱਥੇ ਵੜਨ ਨਹੀਂ ਦਿੰਦਾ ਪਿੰਡਾਂ 'ਚ। ਸਾਡੇ ਇੱਥੇ ਇਹ ਹਾਲ ਸੀ ਬਾਪੂ ਦੇ ਰਾਜ ਵੇਲੇ, ਤੁਹਾਡੇ ਰਾਜ ਵੇਲੇ। ਇੱਥੇ 300 ਯੂਨਿਟ ਦੀ ਗੱਲ ਕਰਦੇ, ਮੈਨੂੰ ਲੱਗਦਾ ਤਾਂ 1000 ਯੂਨਿਟ ਮਾਫ ਹੀ ਚੱਲਦਾ ਸੀ, ਜਿਹੜਾ ਮਰਜ਼ੀ ਜਿੱਥੇ ਮਰਜ਼ੀ ਕੁੰਡੀ ਲਾਈ ਫਿਰਦਾ ਸੀ, ਜਿੰਨਾ ਮਰਜ਼ੀ ਹੀਟਰ ਚੱਲਦਾ। ਦੱਸ ਦਿਓ, ਠੀਕ ਗੱਲ ਕਰਦਾ, ਗਲਤ ਗੱਲ ਕਰਦਾ?
ਚੋਂ ਕੱਢ ਦਿੰਦੇ ਆ ਬੰਦੇ ਚੋਂ। ਇਸ ਲਈ ਇਹ ਗੱਲਾਂ ਮੈਂ ਤਾਂ ਕਰਦਾ ਕਿਉਂਕਿ ਉਦੋਂ ਲੋਕਾਂ ਦਾ, ਗਰੀਬਾਂ ਦਾ ਦਰਦ ਦੇ ਸਨ। ਮੈਨੂੰ ਯਾਦ ਆ ਆਟੇ ਦਾਲ ਵਰਗੀ ਸਕੀਮ, ਹੁਣ ਕਿੰਨਿਆਂ ਕੁ ਦੇ ਕਾਰਡ ਕੱਟੇ ਗਏ? ਕਿਹੜਾ ਪਿੰਡ ਆ ਜਿਹਦੇ ਕਾਰਡ ਨਾ ਕੱਟੇ ਗਏ ਹੁਣ? ਕਾਰਡ ਕੱਟਦੇ ਇਸ ਲਈ ਆ, ਕਹਿੰਦੇ ਪੈਸੇ ਨਹੀਂ। ਪਰ ਕੇਜਰੀਵਾਲ ਨੂੰ ਜਦੋਂ ਜਹਾਜ਼ ਤੇ ਹੂਟਾ ਦੇਣਾ ਹੁੰਦਾ ਉਦੋਂ ਪੈਸੇ, ਜਦੋਂ ਵਜ਼ੀਫਾ ਸੀ ਬੱਚਿਆਂ ਦਾ ਬੰਦ ਕਰਨਾ ਹੋਵੇ ਉਦੋਂ ਪੈਸੇ ਨਹੀਂ ਦੇਣਾ ਹੁੰਦਾ ਉਦੋਂ ਪੈਸੇ, ਮੁਲਾਜ਼ਮਾਂ ਦਾ ਟੀਏ ਡੀਏ ਬੰਦ, ਮਗਰ ਜਦੋਂ ਕੇਜਰੀਵਾਲ ਨੂੰ ਜਹਾਜ਼ ਤੇ ਹੂਟਾ ਦੇਣਾ ਹੋਵੇ ਉਦੋਂ ਪੈਸੇ ਖਜ਼ਾਨੇ 'ਚ ਆ ਜਾਂਦੇ ਆ। ਇਹਨਾਂ ਕੋਲ ਬੜੀ ਵੱਡੀ ਗਿਣਤੀ ਹੈ। ਅੱਜ ਲਾਅ ਐਂਡ ਆਰਡਰ ਦੇ ਇਹੋ ਜਿਹੇ ਹਾਲਾਤ ਹੈ, ਮੈਨੂੰ ਲੱਗਦਾ ਜਿਵੇਂ ਉਹ ਲੰਡੇ ਉਰੀ, ਉਹ ਲਾਰੈਂਸ ਬਿਸ਼ਨੋਈ ਉਰੀ, ਜੱਗੂ ਭਗਵਾਨਪੁਰੀਏ ਰਹਿੰਦੀ ਫੋਨ ਤੇ ਆ। ਜਿਹਦੇ ਘਰ ਚਲੇ ਜਾਓ ਕਹਿੰਦਾ ਸਰ ਜੀ ਮੈਨੂੰ ਵੀ ਫੋਨ ਆ ਗਿਆ, ਮੈਨੂੰ ਵੀ ਫੋਨ ਆ ਗਿਆ। ਮੈਨੂੰ ਲੱਗਦਾ ਕੇਜਰੀਵਾਲ ਤੇ ਭਗਵੰਤ ਨੇ ਇਹਨਾਂ ਨੂੰ ਫੋਨ ਹੀ ਬਗੈਰ ਚਾਰਜ ਤੋਂ ਹੀ ਚੱਲਦਾ, ਕਾਲਿੰਗ ਫ੍ਰੀ ਹੈ। ਜਿਹੜੇ ਦੁਕਾਨਦਾਰ ਕੋਲ ਚਲੇ ਜਾਓ, ਜਿਹੜੇ ਆੜ੍ਹਤੀਏ ਕੋਲ ਚਲੇ ਜਾਓ, ਕਿਸੇ ਹੋਟਲ ਵਾਲੇ ਕੋਲ ਚਲੇ ਜਾਓ, ਕਿਸੇ ਸਹਿੰਦੇ ਬੰਦੇ ਕੋਲ ਚਲੇ ਜਾਓ, ਬਾਦਲ ਸਾਹਿਬ ਲਾਅ ਐਂਡ ਆਰਡਰ ਦੇ ਇਹ ਹਾਲਾਤ ਹੋ ਗਏ ਆ ਕਿ ਕੋਈ ਚੱਜ ਦੀ ਗੱਡੀ 'ਚ ਜਾਂ ਚੱਜ ਦਾ ਘਰ 'ਚ ਰਹਿ ਕੇ ਰਾਜੀ ਨਹੀਂ ਕਿ ਪਤਾ ਨਹੀਂ ਸਵੇਰੇ ਕਦੋਂ ਬੁਲਾਵਾ ਆ ਜਾਣਾ ਇਹਨਾਂ ਦਾ। ਮੈਂ ਇੱਕ